ਤੂੰ ਕਾ ਵੀਡੀਓ ਕਿਉਂ ਬਣਾਉਣਾ ਸਾਡੀ? ਤੂੰ ਹੁੰਦਾ ਕੌਣ ਹੈ? ਵੀ ਲਾ ਕੇ ਮਾਰਾਂਗਾ, ਨਿਕਲ ਇੱਥੋਂ। ਚੱਲ ਨਿਕਲ।
ਮਾਲਕ ਜਿਹੜਾ ਹੈਗਾ ਉਹ ਕਾਰਪੋਰੇਸ਼ਨ ਦੇ ਮੁਲਾਜ਼ਮਾਂ ਨਾਲ ਮਿਲਿਆ ਹੋਇਆ ਜੀ। ਔਰ ਜਾਂ ਕਹੋ ਜੀ ਕਾਰਪੋਰੇਸ਼ਨ ਦੇ ਮੁਲਾਜ਼ਮ 100% ਇਹਦੇ ਨਾਲ ਮਿਲੇ ਹੋਏ ਸੀਗੇ ਜੀ। ਇਹਨਾਂ ਨੇ ਕੁਝ ਦਿਨਾਂ ਬਾਅਦ ਉਹ ਸੀਲ ਤੋੜਤੀ ਜੀ, ਕੰਮ ਸ਼ੁਰੂ ਕਰਤਾ। ਅਸੀਂ ਫੇਰ ਕੰਪਲੇਂਟ ਕੀਤੀ ਜੀ। ਇਹ ਉਧਰੋਂ ਨਿਕਲੇ ਤਾਂ ਉਹਨਾਂ ਨੇ ਦੇਖਿਆ ਕਿ ਵੀ ਕੁਝ ਬੰਦੇ ਆ ਕੇ ਉੱਤੇ ਸੀਲ ਤੋੜ ਰਹੇ ਆ ਜੀ।
ਠੀਕ ਹੈ, ਇਹ ਕੱਲ ਰਾਤ ਦਾ ਹੀ ਵਾਕਿਆ?
ਕੱਲ੍ਹ ਰਾਤ ਦਾ ਉਸੇ ਵੇਲੇ, ਇਹ ਲਗਭਗ 8:30 9 ਵਜੇ ਦਾ ਵਾਕਿਆ ਜੀ।
ਠੀਕ ਹੈ।
ਜਦੋਂ ਇਹਨਾਂ ਨੇ ਉਹਦੀ ਫੋਟੋ ਖਿੱਚਣੀ ਸ਼ੁਰੂ ਕੀਤੀ ਜੀ, ਉਹ ਬੰਦਿਆਂ ਨੇ ਇਕੱਠੇ ਹੋ ਕੇ ਇਹਨਾਂ ਤੇ ਤੇ ਇਹਨਾਂ ਦੇ ਬੇਟੇ ਤੇ, ਕਿਉਂਕਿ ਦੋਨੋਂ ਇਕੱਠੇ ਸੀਗੇ ਜੀ, ਹਮਲਾ ਕਰਤਾ ਜੀ।
ਦੀ ਜਿਹੜੀ ਬਿਲਡਿੰਗ ਹੈ ਰਿਹਾਇਸ਼ੀ ਏਰੀਆ ਦੇ ਵਿੱਚ, ਇਹ ਲੀਗਲ ਹੈ ਜਾਂ ਇਲੀਗਲ ਹੈ?
ਇਹ ਬਿਲਕੁਲ ਇਲੀਗਲ ਹੈ ਜੀ। ਪਹਿਲਾਂ ਤਾਂ ਇਹ ਇਲੀਗਲ ਹੋਟਲ ਬਣਾ ਰਹੇ ਸੀ, ਉਹ ਜ਼ੁਲਮ ਸੀਗਾ ਜੀ। ਸੀਲ ਤੋੜਦੇ ਸੀ, ਉਹ ਜ਼ੁਲਮ ਸੀਗਾ ਜੀ। ਹੁਣ ਜਿਹੜੇ ਇੱਥੇ ਦੇ ਬਸ਼ਿੰਦੇ ਹੈਗੇ, ਜਿਹੜੇ ਪੀਸਫੁਲ ਲਿਵਿੰਗ ਪਰਸਨ ਤੇ ਹੈਗੇ ਆ, ਉਹਨਾਂ ਤੇ ਹਮਲਾ ਕਰਨ ਦੇ ਲਈ ਇਹਨਾਂ ਤੇ ਇਮੀਡੀਏਟ ਕਾਨੂੰਨੀ ਕਾਰਵਾਈ ਕਰਦੇ FIR lodge ਕੀਤੀ ਜਾਵੇ।
Jan Hetaishi, TRP नहीं भरोसा आपका।
ਲੁਧਿਆਣਾ ਦੇ ਵਿੱਚ ਬੀਤੇ ਦਿਨੀ ਸਰਾਭਾ ਨਗਰ ਏਰੀਆ ਦੇ ਰਿਹਾਇਸ਼ੀ ਏਰੀਆ ਦੇ ਵਿੱਚ ਇੱਕ ਜਿਹੜੀ ਬਿਲਡਿੰਗ ਹੈ ਉਹ ਬਣੀ ਹੋਈ ਸੀਗੀ, ਜਿਸ ਤੋਂ ਬਾਅਦ ਕਾਰਪੋਰੇਸ਼ਨ ਦੇ ਅਫਸਰਾਂ ਵੱਲੋਂ ਆ ਕੇ ਉਸ ਨੂੰ ਸੀਲ ਵੀ ਕੀਤਾ ਗਿਆ ਤੇ ਨਾਲ ਦੀ ਨਾਲ ਜਿਹੜੇ ਰੈਸਟੋਰੈਂਟ ਜਾਂ ਹੋਟਲ ਦੇ ਜਿਹੜੇ ਮਾਲਕ ਨੇ ਉਹਨਾਂ ਨੇ ਉਹ ਸੀਲ ਨੂੰ ਨਾਲ ਦੀ ਨਾਲ ਉਹ ਖੋਲ੍ਹ ਵੀ ਦਿੱਤਾ। ਤੇ ਉਸ ਤੋਂ ਬਾਅਦ ਇਹ ਮੁਹੱਲੇ ਵਾਲਿਆਂ ਦੇ ਜਿਹੜੇ ਇਕੱਠੇ ਹੋਏ ਸੀਗੇ ਉਸ ਵਕਤ ਇਹ ਜਿਹੜਾ ਇੰਨਾ ਕੁ ਜ਼ਿਆਦਾ ਮਸਲਾ ਭਖ ਗਿਆ ਸੀਗਾ ਤੇ ਇਹ ਜਿਹੜਾ ਸਾਰਾ ਮਸਲਾ ਉਹ ਪੁਲਿਸ ਦੇ ਵਿੱਚ ਪਹੁੰਚ ਗਿਆ। ਸੋ ਮੇਰੇ ਨਾਲ ਜ਼ਿਆਦਾ ਜਾਣਕਾਰੀ ਦੇ ਲਈ ਗੱਲਬਾਤ ਕਰਨ ਦੇ ਲਈ ਅਸ਼ੋਕ ਜੈਨ ਨੇ, ਉਹਨਾਂ ਨੂੰ ਸਮਝਦੇ ਆ ਵੀ ਕਿਸ ਤਰੀਕੇ ਦੀ ਇਹ ਜਿਹੜੀ ਬਿਲਡਿੰਗ ਹੈਗੀ ਹੈ ਔਰ ਕਿਸ ਤਰ੍ਹਾਂ ਨੂੰ ਲੈ ਕੇ ਇਹ ਮੁਹੱਲੇ ਵਾਲੇ ਇਤਰਾਜ਼ ਜਤਾ ਰਹੇ ਨੇ। ਸਰ, ਇਹ ਕੀ ਬਿਲਡਿੰਗ ਹੈ, ਕੀ ਬਿਲਡਿੰਗ ਦਾ ਜਿਹੜਾ ਰੋਲਾ ਆ, ਕੀ ਹੈਗਾ, ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਦੱਸੋ।
ਬਿਲਡਿੰਗ ਦਾ ਰੋਲਾ ਬੜਾ ਆਸਾਨ ਜਿਹਾ, ਬੜਾ ਸਾਫ਼ ਜਿਹਾ ਰੋਲਾ ਹੈਗਾ ਜੀ।
ਹੂੰ
ਇਹ ਬਿਲਡਿੰਗ ਅੱਜ ਤੋਂ ਲਗਭਗ 6 ਮਹੀਨੇ ਪਹਿਲਾਂ ਸ਼ੁਰੂ ਹੋਈ ਸੀਗੀ। ਇਹਨੂੰ ਕਨਵਰਟ ਕੀਤਾ ਗਿਆ ਹੋਟਲ ਦੇ ਵਿੱਚ ਜੀ।
ਹੂੰ
ਅਸੀਂ ਉਸੇ ਵੇਲੇ ਇਹਦੀ ਕੰਪਲੇਂਟ ਲੋਕਲ ਬਾਡੀ ਮਿਨਿਸਟਰ ਨੂੰ ਜੀ, ਸਾਰੇ ਉੱਪਰ ਤੱਕ ਅਦਾਰਿਆਂ ਨੂੰ ਜੀ, ਇੱਥੇ ਲੋਕਲ ਲੁਧਿਆਣਾ ਮਿਊਨਿਸਪਲ ਕਮਿਸ਼ਨਰ ਦੇ ਕਮਿਸ਼ਨਰ ਸਾਹਿਬ ਨੂੰ, ਸਾਰਿਆਂ ਨੂੰ ਕੀਤੀ।
ਹੂੰ
ਉਸ ਵੇਲੇ ਸਾਡੇ ਕੰਪਲੇਂਟ ਕਰਨ ਤੇ ਇਹ ਬਿਲਡਿੰਗ ਸੀਲ ਹੋ ਗਈ ਜੀ।
ਹੂੰ
ਮਾਲਕ ਜਿਹੜਾ ਹੈਗਾ ਉਹ ਕਾਰਪੋਰੇਸ਼ਨ ਦੇ ਮੁਲਾਜ਼ਮਾਂ ਨਾਲ ਮਿਲਿਆ ਹੋਇਆ ਜੀ। ਔਰ ਜਾਂ ਕਹੋ ਜੀ ਕਾਰਪੋਰੇਸ਼ਨ ਦੇ ਮੁਲਾਜ਼ਮ 100% ਇਹਦੇ ਨਾਲ ਮਿਲੇ ਹੋਏ ਸੀਗੇ ਜੀ।
ਮਾਲਕ ਦਾ ਨਾਮ ਵੀ ਦੱਸੋ।
ਮਾਲਕ ਦਾ ਨਾਮ ਮਿਸਟਰ ਬੱਬੂ ਟੱਕਰ ਹੈ ਜੀ, ਜਿਹੜਾ ਸਾਨੂੰ ਪਤਾ ਹੈ, ਵੈਸੇ ਇਹਦਾ ਨਾਮ ਕੁਝ ਹੋਰ ਹੈ, ਇਲਿਆਸ ਬੱਬੂ ਟੱਕਰ ਹੈ ਜੀ।
ਅੱਛਾ ਜੀ। ਹੂੰ
ਇਹਨਾਂ ਨੇ ਕੁਝ ਦਿਨਾਂ ਬਾਅਦ ਉਹ ਸੀਲ ਤੋੜਤੀ ਜੀ, ਕੰਮ ਸ਼ੁਰੂ ਕਰਤਾ।
ਠੀਕ ਹੈ। ਹੂੰ ਹੂੰ
ਅਸੀਂ ਫੇਰ ਕੰਪਲੇਂਟ ਕੀਤੀ ਜੀ। ਫੇਰ ਕੰਪਲੇਂਟ ਕੀਤੀ ਤੇ ਇੱਕ ਮੈਂ ਤੁਹਾਨੂੰ ਵੀਡੀਓ ਦਊਂਗਾ ਜੀ, ਉਹਦੇ ਵਿੱਚ ਸਾਫ਼ ਪਤਾ ਚੱਲਦਾ ਜੀ, MTP Mohan Singh ਹੁੰਦੇ ਜੀ ਉਸ ਵੇਲੇ ਜੀ।
ਹੂੰ ਇਹ ਜਿਹੜੀ ਬੱਬੂ ਟੱਕਰ ਜੀ ਦੀ ਤੁਸੀਂ ਗੱਲ ਕਰ ਰਹੇ ਹੋ, ਇਹਨਾਂ ਦੀ ਜਿਹੜੀ ਬਿਲਡਿੰਗ ਹੈ ਰਿਹਾਇਸ਼ੀ ਏਰੀਆ ਦੇ ਵਿੱਚ, ਇਹ ਲੀਗਲ ਹੈ ਜਾਂ ਇਲੀਗਲ ਹੈ?
ਹਾਂਜੀ ਹਾਂਜੀ, ਇਹ ਬਿਲਕੁਲ ਇਲੀਗਲ ਹੈ ਜੀ। ਇੰਪਰੂਵਮੈਂਟ ਟਰਸਟ ਦੀ ਇਹ ਕੱਟੀ ਹੋਈ ਕਲੋਨੀ ਹੈ, Sarabha Nagar H block improvement trust ਦੀ ਕੱਟੀ ਹੋਈ ਕਲੋਨੀ ਹੈ ਜੀ।
ਹੂੰ
ਠੀਕ ਹੈ ਜੀ। ਜਿਹੜਾ ਏਰੀਆ ਜਿਸ ਏਰੀਆ ਦੇ ਵਿੱਚ ਹੋਟਲ ਬਣ ਰਿਹਾ ਹੈਗਾ, ਇਹ particular area town planning scheme ਦੇ ਅੰਡਰ ਵੀ ਹੈਗਾ ਜੀ।
ਹੂੰ ਜੀ।
ਪਹਿਲੋਂ ਤਾਂ ਰਿਹਾਇਸ਼ੀ ਇਲਾਕਾ, ਫਿਰ ਉਸ ਤੋਂ ਟਾਊਨ ਪਲੈਨਿੰਗ ਸਕੀਮ ਜੀ। ਇਹਦੇ ਅੰਦਰ ਕਿਸੇ ਵੀ ਕਿਸਮ ਦਾ ਕੋਈ ਹੋਟਲ, ਕੋਈ ਰੈਸਟੋਰੈਂਟ ਜਾਂ ਕਿਸੇ ਕਿਸਮ ਦਾ ਵੀ ਵਪਾਰਿਕ ਅਦਾਰਾ ਨਹੀਂ ਚਲਾਇਆ ਜਾ ਸਕਦਾ ਜੀ।
ਜੀ।
ਇਹ ਬਿਲਕੁਲ ਪੱਕੀ ਗੱਲ ਹੈ ਜੀ, ਨਿਸ਼ਚਿਤ ਹੈ ਜੀ। ਇਹ ਇਲੀਗਲ ਹੈ ਜੀ। ਜਦੋਂ ਇਹਨਾਂ ਨੇ ਸੀਲ ਤੋੜੀ, ਅਸੀਂ ਫੇਰ ਕੰਪਲੇਂਟ ਕੀਤੀ ਤਾਂ ਦੁਬਾਰਾ ਇਹਨਾਂ ਨੇ ਫੇਰ ਸੀਲ ਲਾਤੀ ਜੀ।
ਠੀਕ ਹੈ।
ਸੀਲ ਲਾਤੀ, 2-4 ਦਿਨ ਸੀਲ ਰਹੀ, ਉਸ ਤੋਂ ਬਾਅਦ ਫੇਰ ਸੀਲ ਤੋੜ ਕੇ ਕੰਮ ਸ਼ੁਰੂ ਕਰਤਾ ਜੀ।
ਇਹ ਕਿੰਨੀ ਦੇਰ ਦਾ ਵਾਕਿਆ ਰਿਹਾ ਵੀ ਤੁਸੀਂ ਕੰਪਲੇਂਟ ਕਰਦੇ ਸੀ, ਸੀਲ ਲੱਗਦੀ ਸੀ, ਉਸ ਤੋਂ ਬਾਅਦ ਜਿਹੜੇ ਓਨਰ ਦੇ ਕਰਿੰਦੇ ਨੇ ਉਹ ਖੋਲ ਦਿੰਦੇ ਸੀ?
ਦੇਖੋ, ਕਾਰਪੋਰੇਸ਼ਨ ਕਿਉਂਕਿ ਮਿਲੀ ਹੋਈ ਹੈ ਜੀ, ਸਾਡੇ ਬਾਰ-ਬਾਰ ਕਹਿਣ ਤੇ ਮਹੀਨੇ 2 ਮਹੀਨੇ ਬਾਅਦ ਸੀਲ ਲਾਉਂਦੇ ਸੀਗੇ ਜੀ।
ਠੀਕ ਹੈ।
ਹੁਣ ਵੀ ਸੀਲ ਟੁੱਟੀ ਨੂੰ 3-4 ਮਹੀਨੇ ਹੋ ਚੁੱਕੇ ਸੀਗੇ ਜੀ। ਹੁਣ ਜਦੋਂ ਇਹ ਹੋਟਲ ਕੰਪਲੀਸ਼ਨ ਤੇ ਆ ਰਿਹਾ ਜੀ, ਸਾਨੂੰ ਦਿਖਣ ਲੱਗ ਗਿਆ ਕਿ ਵੀ ਇਹ ਤਾਂ ਹੋਟਲ ਕੰਪਲੀਟ ਕਰਕੇ ਚਾਲੂ ਕਰ ਲੈਣਗੇ। ਅਸੀਂ ਉਸੇ ਵੇਲੇ ਕੱਲ੍ਹ ਤੋਂ 2-3 ਦਿਨਾਂ ਤੋਂ ਯਾਨੀ ਕਿ ਸ਼ੋਰ ਪਾਉਣਾ ਸ਼ੁਰੂ ਕੀਤਾ, ਕਮਿਸ਼ਨਰ ਸਾਹਿਬ ਨੂੰ ਲਿਖਣਾ ਸ਼ੁਰੂ ਕੀਤਾ, ਉੱਪਰ ਲੋਕਲ ਬਾਡੀਜ਼ ਉੱਪਰਲੇ ਅਫਸਰਾਂ ਨੂੰ ਲਿਖਣਾ ਸ਼ੁਰੂ ਕੀਤਾ। ਤਾਂ ਕੱਲ੍ਹ ਸਵੇਰੇ ਮੇਰੀ ਕਾਫੀ ਹੱਦ ਤੱਕ ਲੰਬੀ ਗੱਲ ਹੋਈ ਕਮਿਸ਼ਨਰ ਸਾਹਿਬ ਨਾਲ ਜੀ, ਥੋੜ੍ਹੀ ਜਿਹੀ ਬਹਿਸ ਵੀ ਹੋਈ ਜੀ।
ਠੀਕ ਹੈ ਜੀ।
ਉਹਨਾਂ ਨੇ ਉਸੇ ਵੇਲੇ ਇਹ ਸ਼ਾਮ ਨੂੰ 7 ਵਜੇ ਇਹਨੂੰ ਸੀਲ ਕਰਵਾ ਦਿੱਤਾ ਜੀ। ਸੀਲ ਕਰਵਾਤਾ ਤੇ ਮੈਨੂੰ ਮੈਸੇਜ ਆ ਗਿਆ ਵੀ ਤੁਹਾਡੀ ਜਿਹੜੀ ਗੁਜ਼ਾਰਿਸ਼ ਸੀਗੀ ਇਹ ਪੂਰੀ ਹੋ ਗਈ ਹੈ ਜੀ ਤੇ ਸੀਲ ਕਰ ਦਿੱਤਾ ਸੀ ਹੋਟਲ ਨੂੰ ਜੀ। ਠੀਕ ਹੈ, ਚਲੋ ਮੈਂ ਆਇਆ ਜੀ ਇੱਥੇ, ਦੇਖਿਆ ਸੀਲ ਹੋਈ ਹੋਈ ਸੀ, ਮੈਂ ਫੋਟੋਗ੍ਰਾਫ ਲਿੱਤੀਆਂ, ਉਹਦੀਆਂ ਫੋਟੋਗ੍ਰਾਫ ਮੈਂ ਤੁਹਾਨੂੰ ਮੁਹੱਈਆ ਕਰਵਾ ਦੂੰਗਾ ਜੀ।
ਠੀਕ ਹੈ ਜੀ।
ਥੋੜ੍ਹੀ ਦੇਰ ਬਾਅਦ ਆ ਮੇਰੇ ਵਾਈਸ ਪ੍ਰੈਜ਼ੀਡੈਂਟ ਹੈਗੇ ਆ ਮੁਹੱਲੇ ਦੇ ਜੀ, ਇਹ ਉਧਰੋਂ ਨਿਕਲੇ ਤਾਂ ਉਹਨਾਂ ਨੇ ਦੇਖਿਆ ਕਿ ਵੀ ਕੁਝ ਬੰਦੇ ਆ ਕੇ ਉੱਤੇ ਸੀਲ ਤੋੜ ਰਹੇ ਆ ਜੀ।
ਠੀਕ ਹੈ, ਇਹ ਕੱਲ੍ਹ ਰਾਤ ਦਾ ਹੀ ਵਾਕਿਆ?
ਕੱਲ੍ਹ ਰਾਤ ਦਾ ਉਸ ਵੇਲੇ ਇਹ ਲਗਭਗ 8:30 9 ਵਜੇ ਦਾ ਵਾਕਿਆ ਜੀ।
ਠੀਕ ਹੈ ਜੀ।
ਉਹ ਸੀਲ ਤੋੜ ਰਹੇ ਸੀਗੇ ਜੀ। ਜਦੋਂ ਇਹਨਾਂ ਨੇ ਉਹਦੀ ਫੋਟੋ ਖਿੱਚਣੀ ਸ਼ੁਰੂ ਕੀਤੀ ਜੀ, ਉਹ ਬੰਦਿਆਂ ਨੇ ਇਕੱਠੇ ਹੋ ਕੇ ਇਹਨਾਂ ਤੇ ਤੇ ਇਹਨਾਂ ਦੇ ਬੇਟੇ ਤੇ, ਕਿਉਂਕਿ ਦੋਨੋਂ ਇਕੱਠੇ ਸੀਗੇ ਜੀ, ਹਮਲਾ ਕਰਤਾ ਜੀ, ਮਾਰਕੁੱਟ ਕੀਤੀ, ਗਾਲੀ ਗਲੋਚ ਕੀਤੀ। ਮੈਨੂੰ ਇਹਨਾਂ ਨੇ ਫੋਨ ਕੀਤਾ, ਮੈਂ ਭੱਜਿਆ ਭੱਜਿਆ ਆਇਆ ਤਾਂ ਮੈਂ ਇਹਨਾਂ ਨੂੰ ਬਚਾ ਕੇ ਵਾਪਸ ਲਿਆਇਆ ਜੀ।
ਠੀਕ ਹੈ।
ਠੀਕ ਹੈ ਜੀ। ਫਿਰ ਅਸੀਂ 112 ਨੰਬਰ 'ਤੇ ਫੋਨ ਕੀਤਾ, PCR ਵਾਲੇ ਆਏ ਜੀ। ਅੱਜ ਸਵੇਰੇ ਅਸੀਂ ਆਪਣਾ ਮੈਡੀਕਲ ਕਰਵਾ ਕੇ ਇੱਕ ਆਪਣੀ ਸ਼ਿਕਾਇਤ ਸਨੇ ਮੁਹੱਲੇ ਦੇ ਬਸ਼ਿੰਦਿਆਂ ਨਾਲ ਲਗਭਗ 15-20 ਬੰਦੇ ਮੇਰੇ ਸਾਡੇ ਨਾਲ ਗਏ ਜੀ, ਪੂਰਾ ਮੁਹੱਲਾ ਸਾਡੇ ਨਾਲ ਸੀਗਾ ਜੀ। ਅਸੀਂ ਇੱਕ ਸ਼ਿਕਾਇਤ ਡਿਵੀਜ਼ਨ ਨੰਬਰ 5 ਦੇ ਕੇ ਆਏ ਹਾਂ ਤਾਂ ਕਿ ਕਾਰਵਾਈ ਹੋਵੇ। ਇਹ ਸਾਡਾ ਪ੍ਰਸ਼ਾਸਨ ਅੱਗੇ ਮੁਤਾਲਬਾ ਹੈ ਕਿ ਜਲਦ ਤੋਂ ਜਲਦ ਇੱਕ FIR ਸੀਲ ਤੋੜਨ ਦੇ ਲਈ ਤੇ ਸਾਡੇ ਤੇ ਹਮਲਾ ਕਰਨ ਦੇ ਦੋ ਜੁਰਮਾਂ ਦੇ ਲਈ। ਪਹਿਲੋਂ ਤਾਂ ਇਹ ਇਲੀਗਲ ਹੋਟਲ ਬਣਾ ਰਹੇ ਸੀ, ਉਹ ਜੁਰਮ ਸੀਗਾ ਜੀ। ਸੀਲ ਤੋੜਦੇ ਸੀ, ਉਹ ਜੁਰਮ ਸੀਗਾ ਜੀ। ਹੁਣ ਜਿਹੜੇ ਇੱਥੇ ਦੇ ਬਸ਼ਿੰਦੇ ਹੈਗੇ, ਜਿਹੜੇ ਪੀਸਫੁਲ ਲਿਵਿੰਗ ਪਰਸਨ ਤੇ ਹੈਗੇ ਆ, ਉਹਨਾਂ ਤੇ ਹਮਲਾ ਕਰਨ ਦੇ ਲਈ ਇਹਨਾਂ ਤੇ ਇਮੀਡੀਏਟ ਕਾਨੂੰਨੀ ਕਾਰਵਾਈ ਕਰਦੇ ਹੋਏ FIR lodge ਕੀਤੀ ਜਾਵੇ।
ਜੀ।
ਇਹ ਸਾਡਾ ਪ੍ਰਸ਼ਾਸਨ ਅੱਗੇ ਮੁਤਾਲਬਾ ਹੈ ਜੀ।
ਤੇ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਅਸੀਂ ਬਾਰ-ਬਾਰ ਕੰਪਲੇਂਟ ਕਰਦੇ ਹਾਂ, ਫਿਰ ਸੀਲ ਲੱਗਦੀ ਹੈ, ਫਿਰ ਉਸ ਤੋਂ ਬਾਅਦ ਇਹ ਖੋਲ੍ਹ ਦਿੰਦੇ ਨੇ, ਇਹ ਤੁਸੀਂ ਜਾਣਕਾਰੀ ਜਿਹੜੀ ਪ੍ਰਸ਼ਾਸਨ ਨੂੰ ਮੁਹੱਈਆ ਰੈਗੂਲਰ ਕਰਵਾ ਰਹੇ ਹੋ?
ਬਿਲਕੁਲ ਬਿਲਕੁਲ, ਪੂਰਾ ਰਿਕਾਰਡ ਮੇਰੇ ਕੋਲ ਹੈਗਾ ਜੀ।
ਹੂੰ
ਪ੍ਰਸ਼ਾਸਨ ਦੀ ਮਿਲੀ ਭਗਤ ਨਾਲ ਇਹ ਹੋ ਰਿਹਾ ਜੀ।
ਹੂੰ
ਪ੍ਰਸ਼ਾਸਨ ਮੀਨਸ ਮਿਊਨਿਸਪਲ ਕਾਰਪੋਰੇਸ਼ਨ ਲੁਧਿਆਣਾ ਦੀ ਮਿਲੀ ਭਗਤ ਨਾਲ ਹੋ ਰਿਹਾ ਜੀ।
ਹੂੰ
ਹਰ ਆਫੀਸਰ ਦੀ ਨੌਲੇਜ ਇਹ ਹੈਗਾ ਜੀ, ਕਮਿਸ਼ਨਰ ਸਾਹਿਬ ਦੀ ਨੌਲੇਜ 'ਚ ਵੀ ਅੱਛੀ ਤਰ੍ਹਾਂ ਹੈਗਾ ਜੀ।
ਠੀਕ ਹੈ। ਹੂੰ
ਮੈਂ ਬਾਰ-ਬਾਰ ਮੈਸੇਜ ਭੇਜ ਰਿਹਾ ਜੀ ਉਹਨਾਂ ਨੂੰ, ਬਾਰ-ਬਾਰ ਉਹਨਾਂ ਦੇ ਨੋਟਿਸ ਲੈ ਕੇ ਆ ਰਿਹਾ ਜੀ, ਉਹਨਾਂ ਨੂੰ ਮਿਲ ਕੇ ਆ ਰਿਹਾ ਜੀ, ਉਹਨਾਂ ਨੂੰ ਫੋਨ 'ਤੇ ਬਾਰ-ਬਾਰ ਗੱਲ ਕਰ ਰਹੇ ਹਾਂ ਜੀ।
ਹੂੰ
ਠੀਕ, ਉਹਦੇ ਕਰਕੇ ਵੀ ਬੜੀ ਛੋਟੀ ਜਿਹੀ ਕਾਰਵਾਈ ਇੱਕ ਜਿਹਨੂੰ ਕਹਿੰਦੇ ਹੈ ਨੂਰਾ ਕੁਸ਼ਤੀ।
ਕੱਲ੍ਹ ਭਾਜੀ ਤਲਖੀ ਕਿਵੇਂ ਵੱਧ ਗਈ? ਪੁਲਿਸ ਨੂੰ ਇਨਵੋਲਵ ਕਰਨ ਦੀ ਲੋੜ ਕਿੱਦਾਂ ਪੈ ਗਈ? ਮਤਲਬ ਇਹ ਮਾਲਕ ਆਪ ਆ ਗਿਆ ਜਾਂ ਮਾਲਕ ਦੇ ਬਸ਼ਿੰਦੇ ਆ ਗਏ ਜਾਂ ਕਿਸ ਤਰ੍ਹਾਂ ਇਹ ਮਾਹੌਲ ਕਿੱਦਾਂ ਬਣਿਆ ਸਾਰਾ?
ਹਾਂਜੀ ਹਾਂ, ਜਦੋਂ ਸੀਲ ਤੋੜ ਰਿਹਾ ਸੀਗਾ ਜੀ, ਮਤਲਬ ਰੱਬ ਵੀ ਮਦਦ ਕਰਨ ਨੂੰ ਆਉਂਦਾ ਜੀ।
ਹੂੰ ਹੂੰ
ਜਦੋਂ ਸੀਲ ਤੋੜਨ ਆਇਆ, ਅੱਗੇ ਸਾਨੂੰ ਨਹੀਂ ਪਤਾ ਚੱਲਦਾ ਜੀ ਕਦੋਂ ਸੀਲ ਤੋੜ ਗਿਆ ਜੀ।
ਹੂੰ
ਜਦੋਂ ਰੱਬ ਨੇ ਸਾਡੀ ਮਦਦ ਕਰਨੀ ਸੀਗੀ ਤਾਂ ਕੁਦਰਤੀ ਤੌਰ 'ਤੇ ਵਿਜੇ ਜੀ ਉੱਥੇ ਪਹੁੰਚ ਗਏ, ਕੁਦਰਤੀ ਤੌਰ 'ਤੇ ਜੀ।
ਹੂੰ ਹੂੰ
ਜਦੋਂ ਉਹਨੇ ਦੇਖਿਆ ਵੀ ਸੀਲ ਤੋੜ ਰਿਹਾ, ਉਹਨਾਂ ਨੇ ਫੋਟੋਗ੍ਰਾਫ ਲੈ ਲਿੱਤੀ ਜੀ।
ਠੀਕ ਹੈ।
ਜਦੋਂ ਫੋਟੋਗ੍ਰਾਫ ਲੈ ਲਿੱਤੀ ਜੀ, ਉਹਨਾਂ ਨੂੰ ਲੱਗਿਆ ਵੀ ਇਹ ਤਾਂ ਹੁਣ ਸਾਡੀ ਚੋਰੀ ਪਕੜੀ ਗਈ ਜੀ, ਤਾਂ ਉਹਨਾਂ ਨੇ ਇਹਨਾਂ 'ਤੇ ਹਮਲਾ ਕਰਤਾ ਜੀ।
ਹੂੰ ਠੀਕ ਹੈ।
ਤਦ ਇਹ ਮਾਮਲਾ ਭਖਿਆ, ਤਦ ਫਿਰ ਅਸੀਂ ਮੁਹੱਲੇ ਵਾਲੇ ਇਕੱਠੇ ਹੋਏ ਜੀ।
ਹਾਂ। ਹੂੰ
ਤਦ ਅਸੀਂ ਮੁਹੱਲੇ ਵਾਲੇ ਅੱਜ ਸਵੇਰੇ ਪੁਲਿਸ ਸਟੇਸ਼ਨ ਵੀ ਗਏ ਜੀ। ਅੱਜ ਸਾਡੀ ਸਵੇਰੇ ਮੀਟਿੰਗ ਹੋਈ ਜੀ। ਇਸ ਵੇਲੇ ਮਾਮਲਾ ਪੂਰਾ ਪੁਲਿਸ ਦੀ ਨੌਲੇਜ 'ਚ ਹੈਗਾ ਜੀ। ਅਸੀਂ ਕਮਿਸ਼ਨਰ ਪੁਲਿਸ ਤੋਂ ਵੀ ਦਰਖਾਸਤ ਕਰਦੇ ਹਾਂ ਕਿ ਵੀ ਇਹਨਾਂ ਦੇ ਅਗੇਂਸਟ ਜਿਹੜੇ ਇਹਨਾਂ ਇਲੀਗਲ ਕੰਮ ਕਰ ਰਹੇ ਹੈ, ਸਖਤ ਸਖਤ ਕਾਰਵਾਈ ਕਰਕੇ ਘੱਟੋ ਘੱਟ ਇੱਕ FIR ਦਰਜ ਕੀਤੀ ਜਾਵੇ।
ਹੂੰ ਹੂੰ ਇਹ ਮਹੱਲਾ ਸਾਰਾ ਨਾਲ ਹੈ ਤੁਹਾਡੇ ਮਹੱਲੇ ਦੀ ਕੋਈ ਕਮੇਟੀ ਸੰਗਠਨ ਬਣਿਆ ਹੋਇਆ ਜਿਹੜੇ ਇਹ ਕਹਿੰਦੇ ਨੇ ਵੀ ਇਹ ਇਲੀਗਲ ਹੈ ਤੇ ਅਸੀਂ ਬਣਨ ਨਹੀਂ ਦੇਣਾ ਇਹ?
ਹਾਂਜੀ ਬਿਲਕੁਲ ਜੀ, ਸਾਡੇ ਇੱਕ ਮੁਹੱਲੇ ਦੀ ਇੱਕ ਰਜਿਸਟਰਡ ਕਮੇਟੀ ਹੈ ਜੀ, ਮਿਊਨਿਸਪਲ ਕਾਰਪੋਰੇਸ਼ਨ 'ਚ ਰਜਿਸਟਰਡ ਹੈ ਜੀ। ਸਾਨੂੰ ਪਾਰਕਾਂ ਦੇ ਰੱਖ ਰਖਾਵ ਲਈ ਪੈਸੇ ਆਉਂਦੇ ਆ ਜੀ। ਸਾਨੂੰ ਪੂਰੀ ਜਿਹੜੀ ਮੁਹੱਲੇ ਦੀ ਰੱਖ ਰਖਾਵ ਦੀ, ਮੈਂ ਉਹਦਾ ਪ੍ਰੈਜ਼ੀਡੈਂਟ ਹਾਂ ਜੀ, ਵਿਜੇ ਜੀ ਵਾਈਸ ਪ੍ਰੈਜ਼ੀਡੈਂਟ ਹੈ ਜੀ। ਠੀਕ ਹੈ ਜੀ। ਤੁਸੀਂ ਇਹਦੇ ਨਾਲ ਦਾ ਮੁਹੱਲਾ ਸਾਫ ਸੁਥਰਾ ਮੇਨਟੇਨਡ ਲੁਧਿਆਣੇ 'ਚ ਕੋਈ ਨਹੀਂ ਦੇਖੋਗੇ ਜੀ।
ਹੂੰ ਹੂੰ
ਠੀਕ ਹੈ ਜੀ, ਬੜੀ ਵੈਲ ਸਰੀ ਸਾਰੇ ਇਕੱਠੇ ਹੈਗੇ ਆ ਜੀ, ਇਕਜੁੱਟ ਹੈਗੇ ਆ ਜੀ। ਕਿਉਂਕਿ ਅੱਜ ਰਾਤੀ ਇਹ ਮਸਲਾ ਭਖਿਆ ਤਾਂ ਸਾਰੇ ਮੁਹੱਲੇ ਵਾਲੇ ਇਕੱਠੇ ਹੋ ਗਏ ਜੀ, ਰਾਤ ਨੂੰ ਹੀ ਜਾਣ ਨੂੰ ਤਿਆਰ ਸੀਗੇ ਜੀ।
ਹੂੰ ਹੂੰ ਮਾਲਕ ਕਦੇ ਆਮੋ ਸਾਹਮਣੇ ਹੋਇਆ?
ਹਾਂਜੀ ਹਾਂਜੀ, ਮਾਲਕ ਨੇ ਤਾਂ ਕੱਲ੍ਹ ਮਾਰਿਆ ਜੀ ਇਹਨਾਂ ਨੂੰ, ਜਿਹੜਾ ਮਾਰਿਆ ਕੁੱਟਿਆ ਹੈ ਜੀ, ਮਾਲਕ ਨੇ ਕੀਤਾ ਜੀ।
ਰਾਤੀ ਮਾਲਕ ਹੀ ਆਇਆ ਨਾ, ਰਾਤੀ ਮਾਲਕ ਨੇ ਗਾਲਾਂ ਕੱਢੀਆਂ।
ਉਹਦੇ ਦੋ ਕਰਿੰਦੇ ਨਾਲ ਸੀਗੇ, ਉਹਨਾਂ ਨੇ ਹੀ ਮਾਰਿਆ ਕੁੱਟਿਆ, ਮਾਲਕ ਨੇ ਗਾਲਾਂ ਕੱਢੀਆਂ। ਉਹਦੀ ਤੁਹਾਨੂੰ ਮੈਂ ਵੀਡੀਓ ਵੀ ਦਿਖਾ ਸਕਦਾ ਜੀ।
ਭਾਜੀ ਤੁਸੀਂ ਵੀ ਰਾਤ ਨਾਲ ਸੀਗੇ, ਤੁਸੀਂ ਵੀ ਇਹ ਸਾਰਾ ਵਾਕਿਆ ਆਪਣੀ ਅੱਖਾਂ ਨਾਲ ਦੇਖਿਆ ਆ ਕਿ ਇਹ ਮਾਹੌਲ ਕਦੋਂ ਭਖ ਗਿਆ, ਤਲਖੀ ਵੱਧ ਗਈ, ਉਸ ਤੋਂ ਬਾਅਦ ਪੁਲਿਸ ਆ ਗਈ, ਤੁਹਾਡਾ ਕਹਿੰਦੇ ਮੋਬਾਈਲ ਵੀ ਸਨੈਚ ਕਰਨ ਦੀ ਕੋਸ਼ਿਸ਼ ਕੀਤੀ ਹੈ ਜਾਂ ਤੋੜ ਦਿੱਤਾ ਆ?
ਹਾਂਜੀ ਹਾਂਜੀ। ਜਦੋਂ ਉਹ ਬੰਦਾ ਸੀਲ ਤੋੜ ਰਿਹਾ ਸੀ, ਬਾਈ ਚਾਂਸ ਮੈਂ ਉੱਥੇ ਪਹੁੰਚਿਆ, ਸੀਲ ਤੋੜਿਆ, ਮੈਂ ਉਹਨੂੰ ਕਿਹਾ ਕੀ ਕਰ ਰਿਹਾ?
ਹੂੰ
ਕਹਿੰਦਾ ਕੁਛ ਨਹੀਂ ਕੁਛ ਨਹੀਂ। ਮੈਂ ਕਿਹਾ ਕੁਛ ਨਹੀਂ ਕੁਛ ਨਹੀਂ, ਕਿ ਤੂੰ ਤਾਂ ਸੀਲ ਤੋੜ ਰਿਹਾ, ਤੂੰ ਕ੍ਰਾਈਮ ਕਰ ਰਿਹਾ, ਕਾਰਪੋਰੇਸ਼ਨ ਸੀਲ ਲੱਗੀ ਤੋੜ ਰਿਹਾ।
ਹੂੰ ਹੂੰ
ਕਹਿੰਦਾ ਨਹੀਂ ਜੀ ਮੈਂ ਕੁਛ ਨਹੀਂ ਕਰ ਰਿਹਾ, ਕੁਛ ਨਹੀਂ ਕਰ ਰਿਹਾ। ਮੈਂ ਉਹਦੀ ਫੋਟੋ ਖਿੱਚਣ ਦੀ ਕੋਸ਼ਿਸ਼ ਕੀਤੀ, ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ, ਉਹਨੇ ਮੇਰਾ ਮੋਬਾਈਲ ਖਿੱਚਣ ਦੀ ਕੋਸ਼ਿਸ਼ ਕੀਤੀ, ਮੋਬਾਈਲ ਮੇਰਾ ਗਿਰਿਆ ਅਤੇ ਮੋਬਾਈਲ ਦੇ ਵੀ ਸਕ੍ਰੈਚਿਸ ਪੈ ਗਏ ਅਤੇ ਮੈਂ ਉਹਨੂੰ ਕਿਹਾ, ਇੰਨੇ ਨੂੰ ਉਹ ਫਿਰ ਭੱਜ ਗਿਆ।
ਹੂੰ ਹੂੰ
ਭੱਜਣ ਤੋਂ ਬਾਅਦ ਉਹਨੇ ਫੋਨ ਫੋਨ ਕੀਤੇ, ਉਹਦੇ ਇੱਕ ਦੋ ਬੰਦੇ ਆ ਗਏ। ਫਿਰ ਉਹਨਾਂ ਨੇ ਬੱਬੂ ਟੱਕਰ ਜੀ ਨੂੰ ਫੋਨ ਕੀਤਾ, ਉਹ ਵੀ ਆ ਗਏ ਅਤੇ ਉਹਨਾਂ ਨੇ ਫਿਰ ਗਾਲਾਂ ਗੂਲਾਂ ਕੱਢੀਆਂ, ਉਹਨਾਂ ਨੇ ਮਾਰ ਕੁੱਟਿਆ ਸਾਡਾ।
ਹੂੰ
ਮੈਂ ਅਤੇ ਮੇਰਾ ਬੇਟਾ ਸੀਗੇ ਦੋਨੋਂ, ਉਹਨਾਂ ਨੇ ਸਾਨੂੰ ਮਾਰਿਆ ਵੀ, ਕੁੱਟਿਆ ਵੀ।
ਹੂੰ
ਅਤੇ ਫਿਰ ਇਹਨਾਂ ਨੂੰ ਅਸ਼ੋਕ ਜੀ ਨੂੰ ਫੋਨ ਕੀਤਾ, ਜਦੋਂ ਅਸ਼ੋਕ ਜੀ ਆ ਗਏ ਤਾਂ ਫਿਰ ਅਸ਼ੋਕ ਜੀ ਨੇ ਸਾਨੂੰ ਛੁਡਾਇਆ ਉੱਥੋਂ, ਅਤੇ ਉੱਥੋਂ ਫਿਰ ਉਹ ਫਿਰ ਭੱਜ ਗਏ ਉਹ ਸਾਰੇ ਜਣੇ।
ਹੂੰ ਤੇ ਹੁਣ ਜਿਵੇਂ
ਫਿਰ ਅਸੀਂ 112 FIR ਕਰਾਈ, 112 ਤੇ ਨੰਬਰ 'ਤੇ।
ਹੂੰ
112 ਨੰਬਰ 'ਤੇ FIR ਕਰਾਉਣ ਤੋਂ ਬਾਅਦ ਫਿਰ ਪੁਲਿਸ ਵਾਲੇ ਆਏ। ਉਹ ਕਹਿੰਦੇ ਤੁਸੀਂ ਜੀ ਸਵੇਰੇ ਜਾ ਕੇ ਥਾਣੇ 'ਚ, 5 ਨੰਬਰ ਥਾਣੇ ਦੇ ਵਿੱਚ ਤੁਸੀਂ ਆਪਣੀ FIR lodge ਕਰਾਓ।
ਹੂੰ
ਅਤੇ ਉੱਥੇ ਫਿਰ ਸਵੇਰੇ ਅੱਜ ਸਾਰੇ ਮੁਹੱਲੇ ਵਾਲੇ ਇਕੱਠੇ ਹੋ ਕੇ ਗਏ ਸੀ, MLR ਕਰਾ ਕੇ ਥਾਣੇ ਦੇ ਵਿੱਚ 5 ਨੰਬਰ ਥਾਣੇ 'ਚ FIR ਕਰਾਈ ਅਸੀਂ ਲੌਜ।
ਜੀ, ਹੁਣ ਜਿਵੇਂ ਇਹ ਮਾਮਲਾ ਕਾਫੀ ਭਖਿਆ ਹੋਇਆ, ਜਿਹੜੇ ਤੁਹਾਡੇ ਪਾਰਸ਼ਦ ਨੇ ਉਹਨਾਂ ਦੇ ਧਿਆਨ 'ਚ ਹੈਗਾ ਇਹ ਪੂਰਾ ਮਾਮਲਾ ਇਹ?
ਹਾਂ ਬਿਲਕੁਲ ਜੀ, ਮਿਸਿਸ ਵਰਸ਼ਾ ਰਾਮਪਾਲ ਮੇਰੇ ਪਾਰਸ਼ਦ ਨੇ ਜੀ, ਉਹਨਾਂ ਨੂੰ ਅੱਜ ਮੈਂ ਸਵੇਰੇ ਫੋਨ ਕੀਤਾ ਸੀਗਾ ਜੀ।
ਹੂੰ
ਉਹਨਾਂ ਨੇ ਇਹਨੂੰ ਬੜਾ ਸੀਰੀਅਸਲੀ ਲਿੱਤਾ ਜੀ।
ਹੂੰ
ਉਹਨਾਂ ਨੇ ਕੱਲ੍ਹ ਮੇਰੀ ਅਪਾਇੰਟਮੈਂਟ ਫਿਕਸ ਕਰਵਾਈ ਹੈ ਕਮਿਸ਼ਨਰ ਸਾਹਿਬ ਨਾਲ ਜੀ।
ਜੀ।
ਮੈਂ ਉਹਨਾਂ ਨਾਲ ਅਤੇ ਆਪਣੇ ਮੁਹੱਲੇ ਵਾਲਿਆਂ ਨਾਲ ਕਮਿਸ਼ਨਰ ਸਾਹਿਬ ਨੂੰ ਮਿਲੂੰਗਾ ਜੀ, ਉਹਨਾਂ ਨੂੰ ਦਰਖਾਸਤ ਕਰੂੰਗਾ ਕਿ ਬਈ ਇਹ ਕ੍ਰਾਈਮ ਕਰਨ ਵਾਲੇ ਬੰਦੇ ਦੇ ਨਾਲ, ਕ੍ਰਾਈਮ ਕਰਨ ਵਾਲੇ ਹੋਟਲ ਮਾਲਿਕ ਦੇ ਨਾਲ ਸਖਤੀ ਨਾਲ ਪੇਸ਼ ਆਇਆ ਜਾਵੇ। ਜਿਹੜੀ ਅੱਜ ਤੱਕ ਉਹਦੇ ਅਗੇਂਸਟ FIR ਹੋ ਜਾਣੀ ਚਾਹੀਦੀ ਸੀ, ਜਿਹੜੀ ਨਹੀਂ ਹੋਈ, ਉਹ ਹੁਣ ਜ਼ਰੂਰ ਹੋ ਜਾਣੀ ਚਾਹੀਦੀ ਹੈ, ਕਿਉਂਕਿ ਹੁਣ ਮਾਮਲਾ ਪੁਲਿਸ 'ਚ ਪਹੁੰਚ ਗਿਆ।
ਹੂੰ ਜੀ
ਪਹਿਲੋਂ ਤੱਕ ਮਾਮਲਾ ਜਿਹੜਾ ਸੀਗਾ ਮੁਹੱਲੇ ਤੱਕ ਦਾ ਸੀਗਾ ਜੀ, ਹੁਣ ਮਾਮਲਾ ਪੁਲਿਸ 'ਚ ਪਹੁੰਚ ਗਿਆ ਹੈਗਾ ਜੀ।
ਜੀ। ਹੂੰ
ਇਹ ਕ੍ਰਿਮੀਨਲ ਅਫੈਂਸ ਕਈ ਤਰ੍ਹਾਂ ਦੀ ਕਰਨ ਲੱਗ ਗਿਆ ਜੀ, ਗੁੰਡਾਗਰਦੀ ਨਹੀਂ ਚਲੇਗੀ ਜੀ।
ਹੂੰ ਹੂੰ
ਗੁੰਡਾਗਰਦੀ ਕਰਨ ਲੱਗ ਗਿਆ, ਇਸ ਕਰਕੇ FIR ਹੁਣ ਬਣਦੀ ਹੈ, ਬਹੁਤ ਜ਼ਰੂਰੀ ਬਣਦੀ ਹੈ।
ਜਿਵੇਂ ਤੁਸੀਂ ਹੁਣ ਦੋਨੇ ਆਪਣੇ ਮੁਹੱਲੇ ਦੀ ਨੁਮਾਇੰਦਗੀ ਕਰ ਰਹੇ ਹੋ ਇਸ ਵੇਲੇ, ਜਿਹੜੇ ਹੋਰ ਤੁਹਾਡੇ ਕਮੇਟੀ ਦੇ ਮੈਂਬਰ ਹੈਗੇ ਨੇ ਉਹਨਾਂ ਨੂੰ ਪਤਾ ਹੈ ਕਿ ਇਸ ਵੇਲੇ ਇਹ ਕਾਰਵਾਈ ਚੱਲਦੀ ਪਈ ਹੈ ਅਤੇ ਅਸੀਂ ਇਹਨਾਂ ਦੇ ਨਾਲ ਹੈਗੇ ਹਾਂ?
ਬਿਲਕੁਲ ਜੀ, ਮੇਰੇ ਇਸ ਮੁਹੱਲੇ 'ਚ ਤਕਰੀਬਨ 70 ਘਰ ਹੈਗੇ ਆ ਜੀ, 70 ਦੇ 71 ਬੰਦੇ ਮੇਰੇ ਨਾਲ ਹੈ ਜੀ, 71 ਦੇ 71 ਬੰਦੇ ਸਾਡੇ ਨਾਲ ਖੜ੍ਹੇ ਆ ਜੀ।
ਹੂੰ ਜੀ। ਹੂੰ ਹੂੰ
70 ਨਹੀਂ, ਇੱਕ ਪਲੱਸ ਨਾਲ ਹੋਊਗਾ ਜੀ, ਕਿਉਂਕਿ ਉਹ ਕੋਈ ਬਾਹਰਲਾ ਬੰਦਾ ਵੀ ਸਾਡੇ ਹੱਕ 'ਚ ਨਾਲ ਲਿਆਉਣਗੇ ਜੀ।
ਹੂੰ ਹੂੰ
ਇੰਨੇ ਅਸੀਂ ਇਕਜੁੱਟ ਹੈ ਜੀ।
ਹੂੰ
ਇਹ ਲੜਾਈ ਇਕੱਲੀ ਮੇਰੀ ਨਹੀਂ ਹੈ ਜੀ।
ਹੁਣ ਹੱਥੋਂ ਪਾਈ ਤੱਕ ਪਹੁੰਚ ਗਈ ਨਾ ਗੱਲ।
ਹਾਂ, ਹੁਣ ਹੱਥੋਂ ਪਾਈ ਤੱਕ ਪਹੁੰਚ ਗਈ ਜੀ।
ਹੂੰ
ਕੱਲ੍ਹ ਜੇ ਇਹਨਾਂ ਦੇ ਸੱਟ ਜ਼ਿਆਦਾ ਲੱਗ ਜਾਂਦੀ, ਹੁਣ ਘੱਟ ਸੱਟਾਂ ਲੱਗੀਆਂ ਜੀ, ਜੇ ਜ਼ਿਆਦਾ ਸੱਟ ਲੱਗ ਜਾਂਦੀ, ਉਹਨਾਂ ਦੀ ਨੀਅਤ ਨੂੰ ਜਾਨੋਂ ਮਾਰਨ ਦੀ ਸੀਗੀ ਜੀ, ਕਿਉਂਕਿ ਅਸੀਂ ਹੀ ਦੋਨੋਂ ਕੇਸ ਲੜ ਰਹੇ ਹਾਂ ਜੀ, ਮੈਂ ਵੀ ਔਰ ਵਿਜੇ ਜੀ ਵੀ।
ਹਾਂ ਹੂੰ ਹੂੰ ਠੀਕ ਹੈ, ਠੀਕ ਹੈ, ਮਤਲਬ
ਇਸ ਕਰਕੇ ਉਹਨਾਂ ਦੀ ਰੰਜਿਸ਼ ਸਾਡੇ ਨਾਲ ਜ਼ਿਆਦਾ ਹੈ।
ਹੂੰ
ਮੁਹੱਲੇ ਵਾਲਿਆਂ ਨਾਲ ਤਾਂ ਉਹਨਾਂ ਦੀ ਰੰਜਿਸ਼ ਇੰਨੀ ਕਿ ਮੁਹੱਲੇ 'ਚ ਅਸੀਂ ਬਣਾ ਰਹੇ ਹਾਂ ਤਾਂ ਮੁਹੱਲੇ ਵਾਲਿਆਂ ਨੂੰ ਕੋਈ ਦਿੱਕਤ ਹੁੰਦੀ ਨਹੀਂ ਹੁੰਦੀ, ਉਹਨਾਂ ਨੂੰ ਕੋਈ ਪਰਵਾਹ ਨਹੀਂ ਜੀ, ਕਿਉਂਕਿ ਅਸੀਂ ਹੁਣ ਅਹੁਦੇਦਾਰ ਹੈਗੇ ਹਾਂ ਜੀ।
ਹੂੰ ਹੂੰ ਮੋਰਚਾ ਲਾ ਕੇ ਡਟ ਗਏ ਹੋ ਹੁਣ,
ਪੱਕਾ ਜੀ, ਪੂਰਾ ਡਟ ਗਏ ਹੈ ਜੀ, ਬਿਲਕੁਲ।
ਮਤਲਬ ਹੁਣ ਨਹੀਂ ਪਿੱਛੇ ਹਟਣਾ ਸਵਾਲ।
ਪਿੱਛੇ ਨਾ ਤਾਂ ਪਹਿਲੋਂ ਹਟੇ ਸੀਗੇ ਜੀ,
ਹੂੰ
ਸਾਡੇ ਕੋਲ
ਨਾ ਹੁਣ ਹਟਣਾ ਜੀ।
ਹੁਣ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ ਵੀ ਜਿਹਦੇ ਨਾਲ ਲੱਗੇ ਕਿ ਸੈਟਿਸਫੈਕਟਰੀ ਜਿਹੜਾ ਰਿਜ਼ਲਟ ਸੀਗਾ ਉਹ ਹੁਣ ਇਹਦਾ ਨਿਕਲ ਆਇਆ ਵਾ?
ਸਟੇਟਸ ਕੋ ਵੀ ਹੈਗਾ।
ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਇਹ ਇਲੀਗਲ ਬਿਲਡਿੰਗ ਹੈ, ਇਹਨੂੰ ਢਾਹਣ ਦੇ ਆਰਡਰ ਦਿੱਤੇ ਜਾਣ, ਨਹੀਂ ਤਾਂ ਇੱਥੇ ਹੋਟਲ ਜਾਂ ਪੀਜੀ ਜਾਂ ਕੋਈ ਵੀ ਚੀਜ਼ ਇਲੀਗਲ ਖੁੱਲ੍ਹਣੀ ਨਹੀਂ ਚਾਹੀਦੀ ਕਿਸੇ ਵੀ ਕੀਮਤ 'ਤੇ, ਕਿਉਂਕਿ ਰਹਿਣ ਵਾਲੇ ਲੋਕਾਂ ਨੂੰ ਬਹੁਤ ਦਿੱਕਤ ਹੋ ਜਾਏਗੀ।
ਜੀ।
ਜਿੰਨੇ ਵੀ ਬੰਦੇ ਸਾਡੇ ਬਲਾਕ 'ਚ ਰਹਿੰਦੇ ਆ, ਸਾਰਿਆਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਔਰ ਬਹੁਤ ਜ਼ਿਆਦਾ ਦਿੱਕਤ ਹੈ ਇਸ ਚੀਜ਼।
ਹੁਣ ਸ਼ਾਂਤੀ ਪ੍ਰਸਤ ਤੁਸੀਂ ਲੋਕ ਹੈਗੇ ਹੋ, ਬਿਲਡਿੰਗ ਨੂੰ ਢਾਹਣ ਦੀ ਗੱਲ ਚੱਲਦੀ ਪਈ ਹੈ, ਬਿਲਡਿੰਗ ਢਾਹ ਦਿੱਤੀ ਜਾਵੇ ਫਿਰ ਸੰਤੁਸ਼ਟੀ ਮਿਲ ਜਾਏਗੀ ਕਿ ਹੋਰ ਵੀ ਕਾਨੂੰਨੀ ਕਾਰਵਾਈ ਵੀ ਚਾਹੁੰਦੇ ਹੋ?
ਦੇਖੋ, ਮੈਂ ਬਿਲਡਿੰਗ ਜਿਹੜੀ ਢਾਣਾ, ਉਹ ਕੋਈ ਮਨ 'ਚ ਮੇਰੇ ਕੋਈ ਐਵੇਂ ਦਾ ਡਿਸਟਰਕਸ਼ਨ ਜਿਹੜੀ ਹੁੰਦੀ ਹੈ, ਬਿਲਡਿੰਗ ਢਾਣਾ ਮੀਨ ਡਿਸਟਰਕਸ਼ਨ।
ਹੂੰ ਹੂੰ
ਮੈਂ ਜੇ ਸ਼ਾਂਤੀ ਪ੍ਰਿਯ ਤੇ ਡਿਸਟਰਕਸ਼ਨ 'ਚ ਤਾਂ ਮੈਂ ਯਕੀਨ ਨਹੀਂ ਕਰਦਾ ਜੀ।
ਹੂੰ
ਇਹਦੇ ਹੋਰ ਬੜੇ ਤਰੀਕੇ ਸੀਗੇ ਜੀ। ਇੱਥੇ ਰੈਜ਼ੀਡੈਂਸ ਬਣ ਸਕਦਾ ਜੀ, ਇੱਥੇ ਆਪਣੀ ਰਿਹਾਇਸ਼ ਲੈਣ, ਅਸੀਂ ਉਹਨਾਂ ਨੂੰ welcome ਕਰਾਂਗੇ ਜੀ, ਉਹਨਾਂ ਨੂੰ ਹਰ ਤਰ੍ਹਾਂ ਦਾ ਸਹਿਯੋਗ ਕਰਾਂਗੇ ਜੀ।
ਹੂੰ ਮਤਲਬ ਕਮਰਸ਼ੀਅਲ ਨਹੀਂ?
ਕਮਰਸ਼ੀਅਲ ਜਾਂ ਇੰਡਸਟਰੀਅਲ ਨਹੀਂ ਜੀ।
ਹੂੰ ਜੀ।
ਇੱਕ ਗੱਲ ਤੁਹਾਨੂੰ ਹੋਰ ਮੈਂ ਦੱਸ ਰਿਹਾ ਜੀ, ਜਿਹੜੀ ਟੈਕਨੀਕਲ ਗੱਲ ਹੈਗੀ ਹੈ ਜੀ, ਇਹ ਜਿਹੜੇ ਹੋਟਲ ਹੁੰਦੇ ਆ ਜੀ, ਇਹ ਛੋਟੇ ਛੋਟੇ ਹੋਟਲ ਹੁੰਦੇ ਆ, ਇਹਨਾਂ ਨੂੰ ਕਿਸੇ ਵੀ, ਕਿਉਂਕਿ ਅੱਜ ਕੱਲ੍ਹ ਜਿੰਨੇ ਵੀ ਟੂਰਿਸਟ ਹੈਗੇ ਆ ਜੀ, ਉਹ ਜ਼ਿਆਦਾਤਰ ਪੋਰਟਲਸ ਤੋਂ ਹੋਟਲ ਦੀ ਬੁਕਿੰਗ ਕਰਵਾਉਂਦੇ ਆ ਜੀ।
ਹੂੰ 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 ਜੀ, ਬਿਲਕੁਲ।
ਉਹ ਪੋਰਟਲ 'ਤੇ ਉਹੀ ਹੋਟਲ ਰਜਿਸਟਰਡ ਹੁੰਦਾ ਹੈ ਜਿਹਨੂੰ ਸਾਰੀਆਂ ਦੀਆਂ ਸਾਰੀਆਂ ਅਨੁਮਤੀਆਂ ਮਿਲੀਆਂ ਹੁੰਦੀਆਂ ਲੋਕਲ ਪ੍ਰਸ਼ਾਸਨ ਤੋਂ ਜੀ।
ਹੂੰ ਹੂੰ ਜੀ।
ਇਸ ਹੋਟਲ ਨੂੰ ਲੋਕਲ ਪ੍ਰਸ਼ਾਸਨ ਤੋਂ ਕੋਈ ਕਿਸੇ ਕਿਸਮ ਦੀ ਅਨੁਮਤੀ ਵੀ ਨਹੀਂ ਮਿਲਣੀ ਜੀ। ਇਹਨੂੰ ਕੰਪਲਾਇੰਸ ਨਹੀਂ ਹੋਣਾ ਜੀ।
ਜੀ, ਕੱਲ੍ਹ ਨੂੰ ਖੁੱਲ੍ਹਦਾ ਹੋਟਲ?
ਹੋਟਲ ਖੁੱਲ੍ਹਦਾ ਜੀ, ਧਰਨੇ ਦੇਵਾਂਗੇ ਜੀ, ਪ੍ਰਸ਼ਾਸਨ ਦੀ ਨੱਕ 'ਚ ਦਮ ਕਰ ਦੇਵਾਂਗੇ ਜੀ।
ਹੂੰ
ਅਸੀਂ ਨਹੀਂ ਖੁੱਲ੍ਹਣ ਦੇਵਾਂਗੇ ਜੀ। ਅਸੀਂ ਸ਼ਾਂਤੀ ਪ੍ਰਿਯ ਤਰੀਕੇ ਨਾਲ ਧਰਨਾ ਦੇਵਾਂਗੇ ਜੀ।
ਹੂੰ
ਅਸੀਂ ਕੋਰਟ 'ਚ ਜਾਵਾਂਗੇ ਜੀ, ਅਸੀਂ ਹਾਈ ਕੋਰਟ 'ਚ ਵੀ ਜਾਵਾਂਗੇ ਜੀ, ਹਾਈ ਕੋਰਟ 'ਚ ਵੀ ਜਾਵਾਂਗੇ, ਅਸੀਂ ਸੁਪਰੀਮ ਕੋਰਟ 'ਚ ਵੀ ਜਾਵਾਂਗੇ ਜੀ। ਇਲੀਗਲ ਕੰਮ ਜੇ ਲੋਕਲ ਪ੍ਰਸ਼ਾਸਨ ਕਰਨ ਦੇ ਸਕਦਾ ਹੈ ਜੀ, ਹਾਈ ਕੋਰਟ ਉਹਨਾਂ ਨੂੰ ਅਲਾਉ ਨਹੀਂ ਕਰੇਗਾ ਜੀ।
ਹੂੰ ਜੀ।
ਸਾਡੇ ਕੋਲ ਲੋਕਲ ਕੋਰਟ ਦਾ ਵੈਸੇ ਸਟੇਟਸ ਕੋ ਹੈਗਾ ਬਿਲਕੁਲ, ਅਸੀਂ ਉਹਦੀ ਕਾਪੀ ਵੀ ਕਮਿਸ਼ਨਰ ਸਾਹਿਬ ਨੂੰ ਦਿੱਤੀ, ਉਹਨਾਂ ਨੂੰ ਕਿਹਾ ਵੀ, ਤਾਂ ਹੀ ਉਹ ਬਾਰ-ਬਾਰ ਸੀਲਾ ਲਾਉਂਦੇ।
ਹੂੰ ਹੂੰ ਹੁਣ ਕੱਲ੍ਹ ਤੇ ਉਮੀਦ ਹੈ ਕਿ ਸਿੱਟਾ ਨਿਕਲਦਾ?
ਹਾਂਜੀ, ਬਿਲਕੁਲ, ਕੱਲ੍ਹ ਮਿਲਾਂਗੇ ਕਮਿਸ਼ਨਰ ਸਾਹਿਬ ਨੂੰ, ਫਿਰ ਦੇਖਦੇ ਹਾਂ ਉਹ ਕੀ ਕਹਿੰਦੇ, ਕੀ ਜਵਾਬ ਦਿੰਦੇ ਸਾਨੂੰ ਫਿਰ।
ਹੂੰ ਠੀਕ ਹੈ, ਧੰਨਵਾਦ ਜੀ। ਸੋ ਮੁਹੱਲਾ ਵਾਸੀਆਂ ਦੇ ਨਾਲ ਗੱਲਬਾਤ ਕੀਤੀ ਹੈ, ਜਿਸ ਮੁਹੱਲੇ ਰਿਹਾਇਸ਼ੀ ਦੇ ਵਿੱਚ ਜਿਹੜੀ ਕਮਰਸ਼ੀਅਲ ਬਿਲਡਿੰਗ ਹੈ ਉਹ ਉਸਾਰੀ ਗਈ ਹੈ ਔਰ ਉਸ ਤੋਂ ਜਦੋਂ ਇਹ ਕੰਪਲੀਟ ਹੋਣ ਲੱਗਿਆ ਕੰਮ ਤੇ ਮੁਹੱਲਾ ਵਾਸੀਆਂ ਦੇ ਨਾਲ ਜਿਹੜਾ ਓਨਰ ਆ ਉਹਦੀ ਝੜਪ ਵੀ ਹੋਈ ਹੈ। ਮੁਹੱਲਾ ਵਾਸੀਆਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਜੇਕਰ ਕਮਰਸ਼ੀਅਲ ਹੁੰਦਾ ਇਸ ਦੇ ਵਿੱਚ ਕੋਈ ਵੀ ਕੰਮ ਤਾਂ ਅਸੀਂ ਉਸ ਦੇ ਖਿਲਾਫ ਆ, ਅਸੀਂ ਧਰਨਾ ਵੀ ਦੇਵਾਂਗੇ ਤੇ ਜੇ ਰੈਜ਼ੀਡੈਂਸ਼ੀਅਲ ਜਾਂ ਕੋਈ ਹੋਰ ਅਕੋਮੋਡੇਸ਼ਨ ਦੇ ਲਈ ਇਹ ਆਪਣੇ ਪਰਸਨਲ ਯੂਜ਼ ਦੇ ਲਈ ਸ਼ੁਰੂ ਕਰਦੇ ਨੇ ਤਾਂ ਅਸੀਂ ਉਹਦਾ ਸਾਥ ਦਿਆਂਗੇ। ਜੁੜੇ ਰਹੋ Jan Hetaishi ਦੇ ਨਾਲ।